ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਜਿਹੜਾ ਇਹ ਮਸਲਾ ਚੱਲ ਰਿਹਾ ਹੈ, ਕਿੰਨਾ ਕੁ ਤੁਹਾਨੂੰ ਵਾਜਬ ਲੱਗਦਾ ਹੈ?
ਇਹ ਝਗੜੇ ਦੀ ਕੋਈ ਐਸੀ ਗੱਲ ਨਹੀਂ ਹੈਗੀ, ਲੇਕਿਨ ਜੋ ਇਹ ਹੋ ਰਿਹਾ ਵੈਸੇ ਤੇ ਗਲਤ ਹੀ ਹੋ ਰਿਹਾ। 43 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਜਿਹੜੇ ਬੱਚੇ ਕੰਮ ਕਰਦੇ ਨੇ, ਕਿਸੇ ਦੀ ਉਮਰ 43 ਸਾਲ ਨਹੀਂ ਹੋਣੀ, ਪਰ ਮੈਨੂੰ ਕੰਮ ਕਰਦੇ ਨੂੰ 43 ਸਾਲ ਹੋ ਗਏ ਨੇ। ਲੇਕਿਨ ਇਹ ਕਦੀ ਨਹੀਂ ਹੋਇਆ ਵੀ ਜੋ ਇਹ ਹੁਣ ਹੋ ਰਿਹਾ ਸੋਸ਼ਲ ਮੀਡੀਆ ਤੇ। ਸਿਕਿਉਰਿਟੀ ਪੂਰੀ ਹੁੰਦੀ ਹੈ। ਹੁਣ ਮੈਨੂੰ ਤੇ ਇਸ ਗੱਲ ਦਾ ਪਤਾ ਹੈ ਵੀ ਜਿਹੜਾ ਬੰਦਾ ਸਿਕਿਉਰਿਟੀ ਨਹੀਂ ਕਰ ਸਕਦਾ, ਉਹ ਵੈਸੇ ਕੰਮ ਹੀ ਨਹੀਂ ਕਰੂਗਾ। ਤੁਸੀਂ ਚਾਹੇ ਛੋਟਾ ਗਰੁੱਪ ਵੀ ਹੈ ਨਾ, ਉਹ ਵੀ ਅੱਗੇ ਵੱਧ ਚੜ੍ਹ ਕੇ ਸਿਕਿਉਰਿਟੀ ਦਿੰਦਾ ਹੈ ਸਾਰਿਆਂ ਨੂੰ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਸਾਰੀ ਸਿਕਿਉਰਿਟੀ ਬਹੁਤ ਵਧੀਆ ਦਿੰਦੇ ਨੇ, ਇੱਦਾਂ ਨਹੀਂ ਕੋਈ ਗੱਲ, ਇਹ ਝੂਠ ਹੈ। ਬਹੁਤ ਕੰਪਨੀਆਂ ਤੋਂ ਸਾਡੀਆਂ ਸੀਡੀਆਂ ਆਈਆਂ, ਉਹਨਾਂ 'ਚ ਦੇਖੋ ਵੀ ਡਾਂਸ ਦਾ ਮਤਲਬ ਪਤਾ ਲੱਗੂਗਾ ਵੀ ਕੀ ਹੁੰਦਾ। ਅੱਜ ਕੱਲ੍ਹ ਤੇ ਬਸ ਸੋਸ਼ਲ ਮੀਡੀਆ ਤੇ ਇੱਕ ਮਾੜਾ ਜਿਹਾ ਟਿਕਟੌਕ ਆਇਆ, ਚਲੋ ਜੀ ਹੋ ਗਿਆ, ਇੱਦਾਂ ਨਹੀਂ ਹੁੰਦਾ। ਆਰਟਿਸਟ ਨੂੰ ਇਸ ਗੱਲ ਦਾ ਬਾਖੂਬੀ ਸਮਝਣਾ ਚਾਹੀਦਾ, ਕੱਲ੍ਹ ਨੂੰ ਵੀ ਇਹੀ ਲੋਕ ਸਾਨੂੰ ਮਿਲਣੇ ਆ, ਵੀ ਅਸੀਂ ਇਸ ਕਿਸੇ ਗੱਲ ਦੀ ਖੁੰਦਕ ਲੈ ਕੇ ਨਾ ਤੁਰੀਏ। ਇਸ ਗੱਲ ਨੂੰ ਤਾਂ ਉੱਥੇ ਹੀ ਖਤਮ ਕਰ ਦੇਣਾ ਚਾਹੀਦਾ। ਇਹ ਮੁੱਦਾ ਵਧਾਉਣਾ ਨਹੀਂ ਚਾਹੀਦਾ, ਕਿਉਂਕਿ ਦੁਨੀਆ ਵੀ ਸਾਨੂੰ ਉਹੀ ਕੰਮ ਦਿੰਦੀ ਹੈ। ਅੱਜ ਕਿਤੇ ਲੋਕਾਂ ਨੇ ਕਰ ਲਿਆ ਵੀ ਅਸੀਂ ਆਰਕੈਸਟਰਾ ਨਹੀਂ ਲਾਣਾ ਤੇ ਅਸੀਂ ਛੋਟਾ ਮੋਟਾ ਸਿੰਗਰ ਲਾ ਲਾਂਗੇ, ਵੱਡਾ ਸਿੰਗਰ ਲਾ ਲਾਂਗੇ, ਮੁੜ ਕੇ ਸਾਡੀ ਆਰਕੈਸਟਰਾ ਲਾਈਨ ਕੀ ਕਰੂਗੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪੰਜਾਬ ਦੇ ਵਿੱਚ ਵਿਆਹਾਂ ਦੀ ਗੱਲ ਕੀਤੀ ਜਾਵੇ, ਵਿਆਹ ਸ਼ਾਦੀਆਂ ਦੇ ਮੌਕੇ ਹੋਣ, ਮੰਗਣਾ ਹੋਵੇ ਜਾਂ ਕਿਸੇ ਵੀ ਖੁਸ਼ੀ ਦੇ ਮੌਕੇ ਤੇ ਪੰਜਾਬੀ ਉਸ ਖੁਸ਼ੀ ਦਾ ਇਜ਼ਹਾਰ ਕਰਨ ਦੇ ਲਈ ਘਰਾਂ ਦੇ ਵਿੱਚ ਪ੍ਰੋਗਰਾਮ ਰੱਖਦੇ ਨੇ, ਜਿਸ ਵਿੱਚ ਅਕਸਰ ਵੇਖਿਆ ਜਾਂਦਾ ਕਿ ਡੀਜੇ ਲਗਵਾਏ ਜਾਂਦੇ ਨੇ, ਪੰਜਾਬੀ ਕਲਾਕਾਰਾਂ ਨੂੰ ਬੁਲਾਇਆ ਜਾਂਦਾ ਔਰ ਕਈ ਵਾਰ ਗਿੱਧਾ ਭੰਗੜਾ ਗਰੁੱਪ ਵੀ ਆ ਕੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੁੰਦੇ ਨੇ। ਪਰ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਵਿਵਾਦ ਛਿੜਿਆ ਹੋਇਆ ਕਲਾਕਾਰਾਂ ਦਾ ਆਪਸ ਦੇ ਵਿੱਚ, ਉਸਨੇ ਕਈ ਸਵਾਲ ਜਿਹੜੇ ਨੇ ਇਸ ਇੰਡਸਟਰੀ ਤੇ ਖੜੇ ਕੀਤੇ ਨੇ ਕਿ ਵਾਕਈ ਕਲਾਕਾਰ ਜਿਹੜੇ ਨੇ ਇਨਸਿਕਿਉਰ ਨੇ ਇਹਨਾਂ ਫੰਕਸ਼ਨਾਂ ਦੇ ਦੌਰਾਨ, ਕਿਉਂਕਿ ਜਿੱਥੇ ਇਹ ਖੁਸ਼ੀ ਦਾ ਇਜ਼ਹਾਰ ਹੁੰਦਾ ਸ਼ਰਾਬ ਜ਼ਰੂਰ ਚੱਲਦੀ ਹੈ ਔਰ ਕਿਤੇ ਨਾ ਕਿਤੇ ਝਗੜੇ ਦਾ ਕਾਰਨ ਸ਼ਰਾਬ ਨੂੰ ਦੱਸਿਆ ਜਾ ਰਿਹਾ। ਸੋ ਅੱਜ ਅਸੀਂ ਇਸ ਉੱਪਰ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ ਔਰ ਦਰਸ਼ਕਾਂ ਨੂੰ ਉਸ ਸ਼ਖਸ ਦੇ ਨਾਲ ਮਿਲਾਵਾਂਗੇ ਜੋ ਪਿਛਲੇ 4 ਦਹਾਕਿਆਂ ਤੋਂ ਇਸ ਇੰਡਸਟਰੀ ਦੇ ਵਿੱਚ ਕੰਮ ਕਰਦੇ ਰਹੇ ਨੇ ਔਰ ਗੱਲ ਕੀਤੀ ਜਾਵੇ ਗਿੱਧਾ ਭੰਗੜਾ ਕਲਚਰ ਜਿਹੜਾ ਇਸ ਪੰਜਾਬ ਦੀ ਇੰਡਸਟਰੀ ਨੂੰ ਉਹਨਾਂ ਦੀ ਹੀ ਦੇਣ ਮੰਨੀ ਜਾਂਦੀ ਹੈ। ਸੋ ਸਾਡੇ ਨਾਲ ਹਨੀ ਨੰਬਰ 1 ਤੋਂ ਹਨੀ ਜੀ ਮੌਜੂਦ ਨੇ। ਹਨੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਹਨੀ ਜੀ, ਸਭ ਤੋਂ ਪਹਿਲਾਂ ਤਾਂ ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਜਿਹੜਾ ਇਹ ਮਸਲਾ ਚੱਲ ਰਿਹਾ ਹੈ, ਕਿੰਨਾ ਕੁ ਤੁਹਾਨੂੰ ਵਾਜਬ ਲੱਗਦਾ, ਕਿਉਂਕਿ ਇਸ ਨੇ ਕਈ ਸਵਾਲ ਖੜੇ ਕੀਤੇ ਨੇ ਕਿ ਇਸ ਇੰਡਸਟਰੀ ਦੇ ਵਿੱਚ ਕਲਾਕਾਰ ਕਿਤੇ ਨਾ ਕਿਤੇ ਇਨਸਿਕਿਉਰ ਨੇ, ਕਿਉਂਕਿ ਜਿਹੜੇ ਬਰਾਤੀ ਨੇ ਉਹਨਾਂ ਤੋਂ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਔਰ ਝਗੜੇ ਦਾ ਅਸਲ ਕਾਰਨ ਬਣਦਾ। ਤੁਸੀਂ ਕਿਵੇਂ ਵੇਖਦੇ ਹੋ ਜੋ ਇਹ ਚੀਜ਼ਾਂ ਹੋ ਰਹੀਆਂ?
ਇਹ ਝਗੜੇ ਦੀ ਕੋਈ ਐਸੀ ਗੱਲ ਨਹੀਂ ਹੈਗੀ, ਲੇਕਿਨ ਜੋ ਇਹ ਹੋ ਰਿਹਾ ਵੈਸੇ ਤੇ ਗਲਤ ਹੀ ਹੋ ਰਿਹਾ। ਇਹ ਸਿਰਫ ਸੋਸ਼ਲ ਮੀਡੀਆ ਦਾ ਹੀ ਜੋ ਜ਼ੋਰ ਪਿਆ ਹੋਇਆ ਉਸੇ ਕਰਕੇ ਹੋ ਰਿਹਾ, ਇੱਦਾਂ ਦੀ ਕੋਈ ਗੱਲ ਨਹੀਂ। ਸਾਨੂੰ ਦੁਨੀਆ ਵਿਆਹਾਂ ਤੇ ਬੁਲਾਉਂਦੀ ਹੈ, ਇੰਨੇ ਸਾਲ ਹੋ ਗਏ, 79 43 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਜਿਹੜੇ ਬੱਚੇ ਕੰਮ ਕਰਦੇ ਨੇ, ਕਿਸੇ ਦੀ ਉਮਰ 43 ਸਾਲ ਨਹੀਂ ਹੋਣੀ, ਪਰ ਮੈਨੂੰ ਕੰਮ ਕਰਦੇ ਨੂੰ 43 ਸਾਲ ਹੋ ਗਏ ਨੇ। ਲੇਕਿਨ ਇਹ ਕਦੀ ਨਹੀਂ ਹੋਇਆ ਵੀ ਜੋ ਇਹ ਹੁਣ ਹੋ ਰਿਹਾ ਸੋਸ਼ਲ ਮੀਡੀਆ ਤੇ, ਇੱਦਾਂ ਦਾ ਕਦੀ ਨਹੀਂ ਹੋਇਆ। ਲੋਕੀ ਸਾਨੂੰ ਆਪਣੇ ਵਿਆਹ ਦੇ ਵਿੱਚ ਖੁਸ਼ੀ ਵਾਸਤੇ ਬੁਲਾਉਂਦੇ ਨੇ ਔਰ ਪੈਸੇ ਲਾਉਂਦੇ, ਔਰ ਉਹਨਾਂ ਨੇ ਦਾਰੂ ਪੀਣੀ ਤਾਂ ਹੀ ਪੈਸੇ ਲੁਟਾਉਂਦੇ ਨੇ। ਤੇ ਜੇ ਆਪਾਂ ਕੋਈ ਫੇਮ ਗਲਤ ਖੱਟਣਾ ਤੇ ਉਹਨੂੰ ਟੇਕ ਵੇ ਗਲਤ ਕਰ ਲਈਏ ਤੇ ਉਹ ਵੈਸੇ ਗਲਤ ਹੈ, ਇਹ ਤੇ ਬਹੁਤ ਹੈ ਨਹੀਂ। ਲੇਕਿਨ ਰੋਜ਼ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ, ਰੋਜ਼ ਦਾਰੂ ਪੀ ਕੇ ਲੋਕੀ ਆਉਂਦੇ ਨੇ ਅੱਗੇ, ਲੇਕਿਨ ਅਸੀਂ ਆਪਣਾ ਨਿਕਲਦੇ ਆਰਾਮ ਨਾਲ। ਸਾਨੂੰ ਕਦੀ ਵੀ ਇੱਦਾਂ ਦਾ ਕੁਝ ਨਹੀਂ ਹੋਇਆ ਵੀ ਜਿਹਦੇ ਨਾਲ ਅਸੀਂ ਕੋਈ ਕਲਾਕਾਰ ਛੱਡ ਕੇ ਆਈਏ। ਸਾਰੇ ਕਲਾਕਾਰ ਆਪਣੇ ਘਰੋਂ ਆਉਂਦੇ ਨੇ, ਆਪਣੇ ਘਰੋਂ ਵਾਪਸ ਜਾਂਦੇ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਲੇਕਿਨ ਇਹ ਜਿਹੜਾ ਗਲਤ ਹੋ ਰਿਹਾ, ਜੋ ਵੀ ਹੋ ਰਿਹਾ।
ਜਿਵੇਂ ਕਿਹਾ ਜਾਂਦਾ ਕਿ ਫੈਸਿਲਿਟੀਆਂ ਨਹੀਂ ਮਿਲਦੀਆਂ ਕਲਾਕਾਰਾਂ ਨੂੰ, ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰਵਾਈ ਜਾਂਦੀ, ਤੁਸੀਂ ਉਸ ਨਾਲ ਕਿੰਨੇ ਕੁ ਸਹਿਮਤ ਹੋ ਕਿ ਵਾਕਈ ਅਜਿਹਾ ਕੁਝ?
ਨਹੀਂ, ਇਹ ਗੱਲ ਝੂਠ ਹੈ। ਸਿਕਿਉਰਿਟੀ ਪੂਰੀ ਹੁੰਦੀ ਹੈ। ਹੁਣ ਮੈਨੂੰ ਤਾਂ ਇਸ ਗੱਲ ਦਾ ਪਤਾ ਹੈ ਵੀ ਜਿਹੜਾ ਬੰਦਾ ਸਿਕਿਉਰਿਟੀ ਨਹੀਂ ਕਰ ਸਕਦਾ, ਉਹ ਵੈਸੇ ਕੰਮ ਹੀ ਨਹੀਂ ਕਰੂਗਾ, ਕਿਉਂਕਿ ਉਹਨੇ ਜਿਹਨੇ ਅੱਜ ਕੰਮ ਕਰਨਾ, ਉਹਨੇ ਕੱਲ੍ਹ ਵੀ ਕੰਮ ਕਰਨਾ। ਸਿਕਿਉਰਿਟੀ ਸਾਡੇ ਜਿੰਨੇ ਵੀ ਆਰਗੇਨਾਈਜ਼ਰ, ਸਾਰਿਆਂ ਦੀ ਸਿਕਿਉਰਿਟੀ ਬਹੁਤ ਵਧੀਆ ਹੁੰਦੀ ਹੈ। ਪ੍ਰੋਗਰਾਮ ਖਤਮ ਹੋਣ ਤੋਂ ਪਹਿਲੇ ਪਹਿਲੇ ਕਲਾਕਾਰ ਆਪਣੀਆਂ ਗੱਡੀਆਂ ਤੇ ਆਉਂਦੇ ਨੇ, ਕੁਛ ਆਪਣੀ ਲਗਜ਼ਰੀ ਗੱਡੀਆਂ ਤੇ ਆਉਂਦੇ ਨੇ, ਜਿਨ੍ਹਾਂ ਦਾ ਉਹਨਾਂ ਨੂੰ ਕਿਰਾਇਆ ਵੀ ਮਿਲਦਾ, ਉਹਨਾਂ ਚੁੱਪ ਕਰਕੇ ਨਿਕਲ ਜਾਂਦੇ ਨੇ। ਅੱਜ ਤੱਕ ਹੋਇਆ ਵੀ ਕਲਾਕਾਰ ਪ੍ਰੋਗਰਾਮ ਕੀਤਾ ਤੇ ਉੱਥੇ ਛੱਡ ਗਿਆ। ਹੁਣ ਆਰਗੇਨਾਈਜ਼ਰ ਤੇ ਸਭ ਤੋਂ ਬਾਅਦ ਚੋਂ ਆਉਂਦੇ ਨੇ, ਜਦੋਂ ਉਹਦਾ ਡੀਜੇ ਸਮੇਟਿਆ ਜਾਂਦਾ। ਹੁਣ ਫਿਕਰ ਤੇ ਉਦੋਂ ਪੈ ਜਾਂਦੀ ਹੈ ਜਦੋਂ ਕਲਾਕਾਰ ਨਿਕਲ ਜਾਣ ਵੀ ਸਾਡਾ ਸਮਾਨ ਨਾ ਤੋੜਦੇ ਪਾਰਟੀ, ਕਿਉਂਕਿ ਉਹ ਤੇ ਇੰਜੋਏ ਕਰ ਰਹੇ ਨੇ ਨਾ ਦਾਰੂ ਪੀ ਕੇ। ਲੇਕਿਨ ਇਹ ਗੱਲ ਨਹੀਂ ਹੈ ਵੀ ਸਿਕਿਉਰਿਟੀ ਨਹੀਂ ਹੈ। ਸਿਕਿਉਰਿਟੀ ਹਰ ਜਗ੍ਹਾ ਹੀ ਹੁੰਦੀ ਹੈ। ਜੇ ਤੁਸੀਂ ਕਿਸੇ ਵੱਡੇ ਗਰੁੱਪ 'ਤੇ ਜਾਓਗੇ ਤਾਂ ਤੁਹਾਨੂੰ ਬਹੁਤ ਵਧੀਆ ਸਿਕਿਉਰਿਟੀ ਮਿਲੇਗੀ ਔਰ ਬਹੁਤ ਵਧੀਆ ਪਾਰਟੀ ਮਿਲੇਗੀ ਔਰ ਤੁਹਾਡੇ ਕੋਲ ਖੱਪ ਖਾਨਾ ਨਹੀਂ ਹੋਏਗਾ। ਜੇ ਤੁਸੀਂ ਆਪਣੇ ਤਰੀਕੇ ਨਾਲ ਪੈਸੇ ਇਕੱਠੇ ਕਰਨ ਵਾਸਤੇ ਜ਼ਿਆਦਾ ਲੈ ਕੇ ਤੇ ਤੁਸੀਂ ਛੋਟੇ ਗਰੁੱਪ ਦੇ ਨਾਲ ਜਾਓਗੇ ਤੇ ਸਿਕਿਉਰਿਟੀ ਦੀ ਪ੍ਰੋਬਲਮ ਆਊਗੀ। ਤੇ ਜੇ ਤੁਸੀਂ ਆਪਣੇ ਲੈ ਕੇ ਜਾਂਦੇ ਹੋ, ਹਰ ਚੀਜ਼ ਦੀ ਤੁਸੀਂ, ਚਾਹੇ ਛੋਟਾ ਗਰੁੱਪ ਵੀ ਹੈ ਨਾ, ਉਹ ਵੀ ਅੱਗੇ ਵੱਧ ਚੜ੍ਹ ਕੇ ਸਿਕਿਉਰਿਟੀ ਦਿੰਦਾ ਸਾਰਿਆਂ ਨੂੰ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਸਾਰੀ ਸਿਕਿਉਰਿਟੀ ਬਹੁਤ ਵਧੀਆ ਦਿੰਦੇ ਨੇ, ਇੱਦਾਂ ਨਹੀਂ ਕੋਈ ਗੱਲ, ਇਹ ਝੂਠ ਹੈ।
ਪਹਿਲਾਂ ਅਕਸਰ ਵੇਖਿਆ ਜਾਂਦਾ ਸੀ ਕਿ ਪਿੰਡਾਂ ਦੇ ਵਿੱਚ ਓਪਨ ਫੰਕਸ਼ਨ ਲੱਗਦੇ ਸੀ, ਹੁਣ ਪੈਲੇਸਿਸ ਨੇ ਜਿਹੜੇ ਨੇ ਉਹਨਾਂ ਨੇ ਜਾਂ ਫਾਰਮ ਹਾਊਸਸ ਜਿਹੜੇ ਨੇ ਉਹਨਾਂ ਨੇ ਉਸ ਚੀਜ਼ ਨੂੰ ਕਵਰ ਕਰ ਲਿਆ। ਹਰ ਜਗ੍ਹਾ ਸੀਸੀਟੀਵੀ ਵੀ ਲੱਗੇ ਹੁੰਦੇ ਨੇ, ਫੁਟੇਜ ਜਿਹੜੀ ਹੈ ਜੇਕਰ ਕੋਈ ਅਜਿਹੀ ਅਣਸੁਖਾਵੀਂ ਘਟਨਾ ਹੋਵੇ ਪ੍ਰਸ਼ਾਸਨ ਵੀ ਆਪਣਾ ਕੰਮ ਕਰ ਰਿਹਾ। ਕਈ ਵਾਰ ਆਮ ਵੇਖਿਆ ਜਾਂਦਾ ਘਰਾਂ ਦੇ ਵਿੱਚ ਫੁੱਫੜ ਹੀ ਰੁੱਸ ਜਾਂਦਾ ਜਾਂ ਕੋਈ ਰਿਸ਼ਤੇਦਾਰ ਰੁੱਸ ਜਾਂਦਾ, ਮਸਲੇ ਉੱਥੇ ਵੀ ਹੋ ਜਾਂਦੇ ਨੇ। ਤੁਸੀਂ ਕਿਵੇਂ ਵੇਖਦੇ ਹੋ ਕਿ ਜੇਕਰ ਕੋਈ ਝਗੜਾ ਹੁੰਦਾ ਉਹਨੂੰ ਸੁਹਿਰਦ ਤਰੀਕੇ ਨਾਲ ਸੁਲਝਾ ਲੈਣਾ ਹੀ ਸਹੀ ਹੁੰਦਾ ਜਾਂ ਜੋ ਚੀਜ਼ਾਂ ਇਹ ਚੱਲ ਰਹੀਆਂ ਇਦਾਂ ਕਰਨ ਦੇ ਨਾਲ ਮਸਲੇ ਸੁਲਝਦੇ?
ਇੱਦਾਂ ਕਰਨ ਨਾਲ ਕੋਈ ਮਸਲੇ ਨਹੀਂ ਸੁਲਝਦੇ। ਜਿਸ ਵੇਲੇ ਆਪਣਾ ਫੰਕਸ਼ਨ ਸ਼ੁਰੂ ਹੁੰਦਾ ਤੇ ਖਤਮ ਹੁੰਦਾ, ਹਰ ਬੰਦੇ ਨੂੰ ਆਪਣਾ ਸਰੂਰ ਹੁੰਦਾ, ਰਿਸ਼ਤੇਦਾਰਾਂ ਨੂੰ ਖਾਸ ਕਰਕੇ ਹੁੰਦਾ। ਲੇਕਿਨ ਅਸੀਂ ਤਾਂ ਲੋਕਾਂ ਦੀ ਖੁਸ਼ੀਆਂ 'ਚ ਚੱਲੇ ਹਾਂ, ਉਹਨਾਂ ਨੂੰ ਖੁਸ਼ ਕਰਕੇ ਆਪਣਾ ਪਿਆਰ ਨਾਲ ਆਓ। ਲੜਾਈ ਝਗੜੇ ਤੇ ਵੈਸੇ ਹੀ ਕੁਝ ਨਹੀਂ ਰੱਖਿਆ, ਉਹਨੂੰ ਤਾਂ ਤੁਸੀਂ ਜਿੰਨਾ ਮਰਜ਼ੀ ਵਧਾ ਲਓ। ਇਸ ਗੱਲ ਦਾ ਤਾਂ ਮਸਲਾ ਇਹੀ ਹੈ ਨਾ ਵੀ ਆਪਾਂ ਕੰਮ ਕਰਨ ਚੱਲੇ ਹਾਂ, ਕੰਮ ਕਰਕੇ ਆਪਣਾ ਵਾਪਸ ਆਓ। ਜੇ ਤੁਸੀਂ ਇਹ ਥੋੜਾ ਨਾ ਵੀ ਕਿਰਪਾਨਾਂ ਲੈ ਕੇ ਲੜਨ ਚੱਲੇ ਹੋ ਕਿਸੇ ਨਾਲ, ਉਹ ਦੂਲਾ ਹੀ ਕਿਰਪਾਨ ਫੜ ਕੇ ਆਪਣੀ ਟੌਰ ਦਿਖਾਉਂਦਾ, ਲੇਕਿਨ ਉਹ ਲੜਨ ਥੋੜਾ ਆਇਆ ਹੁੰਦਾ।
ਟਕਰਾਅ ਵੈਸੇ ਦੋਨਾਂ ਵੱਲੋਂ ਗਲਤੀ ਹੋਣ ਤੇ ਹੁੰਦਾ?
ਦੋਨਾਂ ਵੱਲੋਂ ਹੀ ਜੀ, ਦੋਨਾਂ ਵੱਲੋਂ ਹੀ, ਕਿਉਂਕਿ ਜਿਹੜੀ ਬਰਾਤ ਹੈ ਉਹਨਾਂ ਨੇ ਤੇ ਆਪਣਾ ਇੰਜੋਏ ਕਰਨਾ, ਦਾਰੂ ਪੀਣੀ ਹੈ। ਜੇ ਕੋਈ ਹੋਰ ਅੱਗੋਂ ਦੀ ਉੱਦਾਂ ਦਾ ਕੋਈ ਟੱਕਰ ਜੇ, ਫਿਰ ਤੇ ਟਾਕਰਾ ਗਲਤ ਹੋ ਗਿਆ ਨਾ।
ਪਰ ਇਲਜ਼ਾਮ ਗਰੁੱਪ ਵਾਲਿਆਂ ਵੱਲੋਂ ਲਗਾਏ ਜਾਂਦੇ ਨੇ। ਹੁਣ ਕਈ ਜਿਹੜੇ ਹਾਈ ਪ੍ਰੋਫਾਈਲ ਮੈਰਿਜਸ ਹੁੰਦੀਆਂ ਨੇ, ਉੱਥੇ ਵੇਖਿਆ ਜਾਂਦਾ ਕਿ ਕੁੜੀਆਂ ਵੀ ਦਾਰੂ ਵਾਲੀ ਸਟਾਲ ਤੇ ਸ਼ਰਾਬ ਸਰਵ ਕਰਦੇ, ਉਹਨਾਂ ਨੇ ਕਦੇ ਇਲਜ਼ਾਮ ਨਹੀਂ ਲਗਾਏ ਕਿ ਸਾਨੂੰ ਛੇੜਿਆ ਗਿਆ। ਇਹ ਆਰਟਿਸਟ ਲੋਕ ਹੀ ਕਿਉਂ ਕਈ ਵਾਰ ਇਲਜ਼ਾਮ ਲਗਾਉਂਦੇ ਨੇ?
ਇਹ ਸਿਰਫ ਫੇਮ ਹੈ, ਕੋਈ ਗੱਲ ਨਹੀਂ। ਅੱਜ ਕੱਲ੍ਹ ਡਾਂਸ ਥੋੜਾ ਰਹਿ ਗਿਆ। ਡਾਂਸ ਤੇ ਸਾਨੂੰ ਪਤਾ ਕੀ ਹੁੰਦਾ, ਸਾਡੇ ਪ੍ਰੋਗਰਾਮਾਂ ਤੇ ਸਾਨੂੰ ਪਤਾ ਲੱਗਦਾ ਕੀ ਹੁੰਦਾ। ਅਸੀਂ ਕਰਾਉਂਦੇ ਸੀ, ਸਾਡੀਆਂ ਸੀਡੀਆਂ ਆਉਂਦੀਆਂ ਸੀ, ਹਨੀ ਨੰਬਰ 1 ਦੀਆਂ ਸੀਡੀਆਂ ਆਉਂਦੀਆਂ ਸੀ। ਤੁਸੀਂ ਉਹ ਮੇਰੀਆਂ ਸੀਡੀਆਂ ਦੇਖੋ, ਫਾਈਨ ਟੋਨ, ਟੀ ਸੀਰੀਜ਼, ਬਹੁਤ ਕੰਪਨੀਆਂ ਤੋਂ ਸਾਡੀਆਂ ਸੀਡੀਆਂ ਆਈਆਂ। ਉਹਨਾਂ 'ਚ ਦੇਖੋ ਵੀ ਡਾਂਸ ਦਾ ਮਤਲਬ ਪਤਾ ਲੱਗੂਗਾ ਵੀ ਕੀ ਹੁੰਦਾ। ਅੱਜ ਕੱਲ੍ਹ ਤੇ ਬਸ ਸੋਸ਼ਲ ਮੀਡੀਆ ਤੇ ਇੱਕ ਮਾੜਾ ਜਿਹਾ ਟਿਕਟੌਕ ਆਇਆ, ਚਲੋ ਜੀ ਹੋ ਗਿਆ। ਇਦਾਂ ਨਹੀਂ ਹੁੰਦਾ ਇਹ ਤੇ।
ਸੋਸ਼ਲ ਮੀਡੀਆ ਨੇ ਇਹਨਾਂ ਚੀਜ਼ਾਂ ਨੂੰ ਕਾਫੀ ਬਦਲਤਾ।
ਤੁਸੀਂ ਦੇਖੋ ਕਿੱਡੇ ਸਿੰਗਰ ਨੇ ਜੋ ਸੋਨੂੰ ਸੀਤੋ ਵਾਲਾ ਹੀ ਹਿੱਟ ਕਰੀ ਫਿਰਦੀ ਦੁਨੀਆ ਹੈ। ਇਹ ਤੇ ਸੋਸ਼ਲ ਮੀਡੀਆ ਜਿਹਨੂੰ ਮਰਜ਼ੀ ਚੱਕਦੇ, ਜਿਹਨੂੰ ਮਰਜ਼ੀ ਲਾ ਦੇ। ਇਹ ਤੇ ਵਰਕ ਹੈ, ਜਿਹੜਾ ਵਧੀਆ ਕਰੂਗਾ ਉਹਨੂੰ ਤੇ ਕੰਮ ਮਿਲਣਾ ਹੀ ਮਿਲਣਾ, ਤੇ ਜਿਹੜਾ ਕੋਈ ਮਾੜਾ ਕਰੂਗਾ, ਚਾਹੇ ਉਹ ਆਪਣੇ ਵਾਸਤੇ ਖੂਹ ਖੋਦਦਾ ਪਿਆ, ਜਿੱਥੇ ਕਰੂਗਾ ਉੱਥੇ ਹੀ ਡਿੱਗੂਗਾ, ਐਡੀ ਕੋਈ ਗੱਲ ਨਹੀਂ।
ਇਹ ਕਹਿ ਸਕਦੇ ਹਾਂ ਕਿ ਇਹ ਟਕਰਾਵ ਜਿਹੜਾ ਗਲਤ ਹੋਇਆ, ਕਿਤੇ ਨਾ ਕਿਤੇ ਕਲਾਕਾਰਾਂ ਨੂੰ ਸਮਝਣਾ ਚਾਹੀਦਾ। ਮੰਨ ਲੈਂਦੇ ਹਾਂ ਜੇ ਆਡੀਅੰਸ ਕੋਈ ਗਰਮ ਗਰਮ ਹੋ ਕੇ ਆਉਂਦਾ ਤਾਂ ਜੇ ਆਰਟਿਸਟ ਉਸ ਚੀਜ਼ ਨੂੰ ਸਮਝੇ ਤਾਂ ਸ਼ਾਇਦ ਇਹ ਟਕਰਾਵ ਨਾ।
ਆਰਟਿਸਟ ਨੂੰ ਇਸ ਗੱਲ ਦਾ ਬਾਖੂਬੀ ਸਮਝਣਾ ਚਾਹੀਦਾ, ਕੱਲ ਨੂੰ ਵੀ ਇਹੀ ਲੋਕ ਸਾਨੂੰ ਮਿਲਣੇ ਆ, ਵੀ ਅਸੀਂ ਇਸ ਕਿਸੇ ਗੱਲ ਦੀ ਖੁੰਦਕ ਲੈ ਕੇ ਨਾ ਨਾ ਤੁਰੀਏ। ਇਸ ਗੱਲ ਨੂੰ ਤਾਂ ਉੱਥੇ ਹੀ ਖਤਮ ਕਰ ਦੇਣਾ ਚਾਹੀਦਾ। ਜੇ ਮਾੜਾ ਮੋਟਾ ਹੋਇਆ ਤੇ ਉਹਨੂੰ ਖਤਮ ਕਰ ਦੇਣਾ ਚਾਹੀਦਾ। ਉਸ ਮੁੱਦੇ ਨੂੰ ਵਧਾਉਣ ਦੀ ਤੇ ਐਡੀ ਕੋਈ ਗੱਲ ਨਹੀਂ ਹੈਗੀ। ਜੇ ਤੁਸੀਂ ਵਧਾਓਗੇ, ਅੱਜ ਇੱਕ ਹੱਥ ਨਾਲ ਕਰੋਗੇ, ਅਗਲੇ ਦਾ ਦੂਜਾ ਹੱਥ ਵੀ ਹੈਗਾ। ਇਹਨੂੰ ਤੇ ਉੱਥੇ ਖਤਮ ਕਰ ਦੇਣਾ ਚਾਹੀਦਾ। ਬਾਕੀ ਫੇਮ ਲੈਣ ਦੀ ਐਡੀ ਕੋਈ ਗੱਲ ਨਹੀਂ ਹੈਗੀ। ਫੇਮ ਵਾਸਤੇ ਹਿੱਟ ਬੰਦੇ ਬਹੁਤ ਬੈਠੇ ਨੇ, ਇਸ ਗੱਲ ਦਾ ਤਾਂ ਪਤਾ ਹੀ ਹੈ ਸਾਨੂੰ, ਅਸੀਂ ਤਾਂ ਇੰਨੇ ਸਾਲਾਂ ਦੇ ਦੇਖਦੇ ਆ ਰਹੇ ਹਾਂ। ਲੇਕਿਨ ਇਹ ਮੁੱਦਾ ਵਧਾਉਣਾ ਨਹੀਂ ਚਾਹੀਦਾ, ਕਿਉਂਕਿ ਦੁਨੀਆ ਵੀ ਸਾਨੂੰ ਉਹੀ ਕੰਮ ਦਿੰਦੀ ਹੈ। ਅੱਜ ਕਿਤੇ ਲੋਕਾਂ ਨੇ ਇਹ ਕਰ ਲਿਆ ਵੀ ਅਸੀਂ ਆਰਕੈਸਟਰਾ ਨਹੀਂ ਲਾਣਾ ਤੇ ਅਸੀਂ ਛੋਟਾ ਮੋਟਾ ਸਿੰਗਰ ਲਾ ਲਾਂਗੇ, ਵੱਡਾ ਸਿੰਗਰ ਲਾ ਲਾਂਗੇ, ਮੁੜ ਕੇ ਸਾਡੀ ਆਰਕੈਸਟਰਾ ਲਾਈਨ ਕੀ ਕਰੂਗੀ?
ਪਰ
ਜਿਹਦੇ ਨਾਲ ਸਾਡਾ 10,000 ਆਰਕੈਸਟਰਾ ਜੁੜਿਆ ਹੋਇਆ। 10,000 ਆਰਕੈਸਟਰਾ ਦਾ ਮਤਲਬ ਉਹਨਾਂ ਦੇ ਨਾਲ ਤੁਸੀਂ ਹਰ ਪ੍ਰੋਗਰਾਮ ਦੇ ਵਿੱਚ 6 ਕੁੜੀਆਂ ਹੁੰਦੀਆਂ, 6 ਲੱਖ ਕੁੜੀਆਂ ਜੁੜੀਆਂ ਹੋਈਆਂ ਨੇ। ਔਰ ਇਹਨਾਂ ਨਾਲ ਭੰਗੜੇ ਵਾਲੇ ਮੁੰਡੇ ਦੇਖੋ, 10 ਲੱਖ ਮੁੰਡਾ ਜੁੜਿਆ ਹੋਇਆ। ਉਸ ਤੋਂ ਬਾਅਦ ਤੁਸੀਂ ਲੇਬਰ ਦੇਖੋ, 1 ਲੱਖ ਬੰਦਾ ਲੇਬਰ ਦਾ ਜੁੜਿਆ ਹੋਇਆ। ਇਹਨਾਂ ਦੀ ਕਾਊਂਟਿੰਗ ਕਿੱਥੇ ਕਰੋਗੇ, ਜਿਨ੍ਹਾਂ ਨੂੰ ਸਾਰਿਆਂ ਨੂੰ ਇਹ ਤੋਂ ਪੈਦਾ? ਕੱਲ ਨੂੰ ਦੁਨੀਆ ਸਟੈਂਡ ਲੈ ਗਈ ਨਾ ਵੀ ਅਸੀਂ ਕਲਚਰ ਗਰੁੱਪ ਨਹੀਂ ਲਾਣਾ, ਫਿਰ ਤਾਂ ਡੀਜੇ ਵਾਲੇ ਦੋ ਬੰਦੇ ਚਲਾਣਗੇ ਤੇ ਚਲਾ ਕੇ ਆ ਜਾਇਆ ਕਰਨਗੇ ਜਾਂ ਸਿੰਗਰ ਲਾ ਲਿਆ ਕਰਨਗੇ। ਇਹ ਗਲਤ ਗੱਲ ਹੈ। ਇਹਨੂੰ ਆਪਾਂ ਐਡਾ ਫੇਮ ਨਹੀਂ ਲੈਣਾ ਚਾਹੀਦਾ, ਗੱਲ ਨੂੰ ਖਤਮ ਕਰਨਾ ਚਾਹੀਦਾ।
ਜਿਵੇਂ ਤੁਸੀਂ ਗੱਲ ਕੀਤੀ ਕਿ ਸਿੰਗਰ ਲਗਾ ਲੈਣਗੇ ਲੋਕ, ਕਲਾਕਾਰਾਂ ਦੇ ਨਾਲ ਵੀ ਮਸਲੇ ਹੁੰਦੇ ਨੇ। ਕੀ ਲੱਗਦਾ ਗਲਤ ਐਟੀਟਿਊਡ ਜਿਹੜਾ ਵਾ ਉਹੀ ਕਾਰਨ ਬਣਦਾ ਹੈ ਮਸਲੇ ਨੂੰ ਵਧਾਉਣ ਦੇ?
ਬਸ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੀ ਹੈ, ਕਈ ਸਿੰਗਰ ਜਿਹੜੇ ਹੈਗੇ ਆਪਣਾ ਐਟੀਟਿਊਡ ਦਿਖਾਉਂਦੇ ਤੇ ਦਿੱਕਤ ਆਉਂਦੀ ਹੈ ਨਾ। ਜਿਹੜਾ ਨਰਮੀ ਨਾਲ ਜਾਂਦਾ ਉਹ ਤੇ ਹਿੱਟ ਹੀ ਹੈ। ਬਸ ਨਰਮੀ ਹਮੇਸ਼ਾ ਚਾਹੀਦੀ ਹੈ, ਹੱਥ ਜੋੜ ਕੇ ਕੰਮ ਕਰਦੇ ਰਹੋ, ਸਾਰੀ ਜ਼ਿੰਦਗੀ ਕੰਮ ਮਿਲਣਾ।
ਜਿਵੇਂ ਆਰਗੇਨਾਈਜ਼ਰਾਂ ਤੇ ਇਲਜ਼ਾਮ ਲੱਗਦੇ ਨੇ ਕਿ ਪੇਮੈਂਟਸ ਮਾਰ ਲਿੱਤੀਆਂ ਜਾਂਦੀਆਂ ਔਰ ਪਾਰਟੀ ਦੀ ਸਾਈਡ ਲਿੱਤੀ ਜਾਂਦੀ ਹੈ, ਜਾਂ ਕਈ ਧਿਰ ਲਗਾ ਰਹੇ ਨੇ ਇਲਜ਼ਾਮ ਕਿ ਕਲਾਕਾਰ ਸ਼ਰਾਬ ਪੀਂਦੇ ਨੇ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਕਿ ਵਾਕਈ ਕੁਝ ਲੋਕ ਸ਼ਰਾਬ ਪੀਂਦੇ ਨੇ?
ਪੇਮੈਂਟ ਕੋਈ ਨਹੀਂ ਮਾਰਦਾ, ਕਲਾਕਾਰ ਤੇ ਆਪਣੀ ਪੇਮੈਂਟ ਲੈ ਕੇ ਹੀ ਜਾਂਦੇ ਨੇ ਜਦੋਂ ਕੰਮ ਕਰਨ ਆਉਂਦੇ। ਬਾਕੀ ਰਹਿ ਗਈ ਵੀ ਹਰ ਬੰਦੇ ਦਾ ਆਪਣਾ ਆਪਣਾ ਨਜ਼ਰੀਆ ਕੰਮ ਕਰਨ ਦਾ, ਹਰ ਬੰਦੇ ਦਾ ਆਪਣਾ ਤਰੀਕਾ। ਸਾਡਾ ਤਾਂ ਨਜ਼ਰੀਆ, ਸਾਨੂੰ ਤੇ ਬਹੁਤ ਦੁੱਖ ਹੁੰਦਾ ਜਦੋਂ ਕਿਸੇ ਦਾ ਫੋਨ ਆਉਂਦਾ ਵੀ ਹਨੀ ਜੀ ਸਾਡੇ ਪੈਸੇ ਦੇਣੇ। ਆਪਾਂ ਤੇ ਇਸ ਗੱਲ ਤੋਂ ਹੈਗੇ, ਆਪਾਂ ਤੇ ਕਿਸੇ ਨਾਲ ਪੈਸੇ ਰੱਖੀ ਦੇ, ਔਰ ਮਿਹਨਤ ਕਰਨ ਵਾਲੇ ਬੰਦੇ ਦੇ ਪੈਸੇ ਦੇ ਦਿਓ। ਜੇ ਕੱਲ੍ਹ ਨੂੰ ਕਿਸੇ ਕਲਾਕਾਰ ਦੀ ਵਜ੍ਹਾ ਨਾਲ ਪੂਰੀ ਪੇਮੈਂਟ ਮਰ ਜੇ ਤੇ ਕਲਾਕਾਰ ਆਰਗੇਨਾਈਜ਼ਰ ਨੂੰ ਤੇ ਪੂਰਾ ਪੇਮੈਂਟ ਦਾ ਨੁਕਸਾਨ ਹੋ ਗਿਆ ਨਾ। ਕਲਾਕਾਰ ਕਹਿੰਦਾ ਚੱਲ ਤੂੰ ਮੇਰਾ 5000 ਨਾ ਦੇ, 10,000 ਨਾ ਦੇ, 20,000 ਨਾ ਦੇ, ਉਹ ਜਿਹੜਾ 1.25 ਲੱਖ ਰੁਪਏ ਲੈਣਾ ਉਹ ਕੌਣ ਪੂਰਾ ਕਰੂਗਾ? ਉਹਦੀ ਭਰਪਾਈ ਕੌਣ ਕਰੂਗਾ?
ਜਿਵੇਂ ਕਿਹਾ ਜਾ ਰਿਹਾ ਕਿ ਕਈ ਕਲਾਕਾਰ ਇਹ ਵੀ ਕਹਿੰਦੇ ਨੇ ਕਿ ਕੰਪਰੋਮਾਈਜ਼ ਲਈ ਸਾਨੂੰ ਕਿਹਾ ਜਾਂਦਾ, ਤੁਹਾਡੇ ਨਾਲ ਕੋਈ ਅਜਿਹਾ ਵਾਕਾ, ਕੋਈ ਪਾਰਟੀ ਵਾਲਾ ਅਜਿਹਾ ਕਹਿੰਦਾ ਜਾਂ ਸਿਰਫ ਬੇਬੁਨਿਆਦ ਗੱਲਾਂ?
ਨਾ ਜੀ ਨਾ ਨਾ, ਇਹ ਕਦੀ ਨਹੀਂ ਹੁੰਦਾ, ਕੋਈ ਨਹੀਂ ਕੰਪਰੋਮਾਈਜ਼ ਨੂੰ ਕਹਿੰਦਾ। ਇਹ ਤੇ ਹਰ ਬੰਦੇ ਦਾ ਆਪਣਾ ਰਸੂਖ ਹੈ, ਕਿਉਂਕਿ ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡੇ ਨੇ ਸਭ ਸੋਸ਼ਲ ਮੀਡੀਆ ਦੇ ਥਰੂ ਤੁਸੀਂ ਦੇਖੋ ਵੀ ਹਰ ਬੰਦਾ ਫੇਮਸ ਹੈ। ਤੁਸੀਂ CCTV ਕੈਮਰੇ ਲੱਗੇ, ਐਵਰੀਥਿੰਗ ਲੱਗੇ ਹੋਏ ਆ, 1 ਮਿੰਟ ਦੀ ਖਬਰ ਸਾਹਮਣੇ ਆ ਜਾਂਦੀ, 1 ਮਿੰਟ ਦੀ ਖਬਰ ਹੈ। ਸਾਨੂੰ ਤੇ ਅੱਜ ਤੱਕ ਇੰਨੇ ਸਾਲਾਂ 'ਚ ਕਿਸੇ ਨੇ ਨਹੀਂ ਕਿਹਾ। ਸਾਡੇ ਨਾਲ ਜਿਹੜੇ ਕਲਾਕਾਰ ਜਾਂਦੇ, ਅਸੀਂ ਉਹੀ ਕਲਾਕਾਰ ਨਾਲ ਵਾਪਸ ਲੈ ਕੇ ਆਉਂਦੇ, ਬਸ ਇਹੀ ਹੋ ਗਿਆ। ਅੱਗੇ ਅਸੀਂ ਟੈਂਪੂ ਟਰੈਵਲ 'ਚ ਜਾਂਦੇ ਸੀ ਸਾਰੇ, ਅੱਜ ਤੇ ਕੁੜੀਆਂ ਆਪਣੀ ਆਪਣੀ ਗੱਡੀਆਂ ਜਾਂਦੀਆਂ, ਆਪਣੀ ਆਪਣੀ ਗੱਡੀਆਂ ਚੱਲ ਜਾਂਦੀਆਂ, ਉਹਨਾਂ ਦੇ ਨਾਲ ਖੁਦ ਆਪਣੇ ਬੰਦੇ ਬਹੁਤ ਹੁੰਦੇ ਨੇ।
40 ਸਾਲਾਂ ਦੇ ਵਿੱਚ ਦੌਰ ਬੜਾ ਕਈ ਵਾਰ ਬਦਲਿਆ, ਪਰ ਇਸ ਸੋਸ਼ਲ ਮੀਡੀਆ ਨੇ ਇਸ ਲਾਈਨ ਨੂੰ ਹੋਰ ਗੰਧਲਾ ਕਰ।
ਬਹੁਤ ਬਹੁਤ ਗੁੰਝਲ ਪੈ ਗਏ ਇਸ ਲਾਈਨ ਦੇ ਵਿੱਚ, ਬਹੁਤ ਔਖੇ ਹੋ ਗਿਆ। ਅਸੀਂ ਕਹਿੰਦੇ ਵੀ ਸਾਰਿਆਂ ਨੂੰ ਕੰਮ ਮਿਲੇ, ਪਰ ਇਸ ਤਰ੍ਹਾਂ ਨਾ ਮਿਲੇ ਵੀ ਜਿਹਦੇ ਨਾਲ ਸਾਰੀ ਦੁਨੀਆ ਪਰੇਸ਼ਾਨ ਹੋ ਜੇ। ਇਹ ਤਾਂ ਗਲਤ ਹੈ ਨਾ।
ਤੁਹਾਡੇ ਵੱਲੋਂ ਕੀ ਖਾਸ ਸੁਨੇਹਾ ਹੈ ਕਲਾਕਾਰਾਂ ਨੂੰ ਜਾਂ ਜਿਹੜੇ ਆਰਗੇਨਾਈਜ਼ਰ ਨੇ ਜਿਹੜੇ ਕਨਫਲਿਕਟ ਦੇ ਵਿੱਚ ਫਸੇ ਹੋਏ?
ਇਹਨਾਂ ਨੂੰ ਹੁਣ ਮੈਂ ਸੁਨੇਹਾ ਕੀ ਦਵਾਂ, ਇਹ ਤੇ ਆਪ ਸਾਨੂੰ ਸਮਝਾਉਣ ਵਾਲੇ ਨੇ। ਹੈਂ, ਜਿਹੜਾ ਤੇ ਕੋਈ ਲੜਕੀ ਹਿੱਟ ਹੁੰਦੀ ਆ ਉਹ ਕਹਿੰਦੀ ਜੀ ਮੈਂ ਹੀ ਮੈਂ ਵਾਂ, ਜੇ ਕੋਈ ਆਰਕੈਸਟਰਾ ਵਾਲਾ ਹਿੱਟ ਹੁੰਦਾ ਉਹ ਕਹਿੰਦਾ ਮੈਂ ਹੀ ਮੈਂ ਵਾਂ। ਹੁਣ ਅਸੀਂ ਤੇ ਇਹਨਾਂ ਨੂੰ ਕੀ ਸਮਝਾਉਣਾ, ਬਸ ਇਹੀ ਹੈ ਵੀ ਸਾਫ ਸੁਥਰੇ ਤਰੀਕੇ ਨਾਲ ਵਧੀਆ ਨਾਲ ਇੱਕ ਦੂਸਰੇ ਨਾਲ ਸੁਲ੍ਹਾ ਕਰਕੇ ਰਵੋ, ਕਿਸੇ ਗੱਲ ਨੂੰ ਕੋਈ ਮੁੱਦਾ ਨਾ ਬਣਾਓ, ਆਪਣਾ ਕੰਮ ਕਰੀ ਜਾਓ। ਅਸੀਂ ਕਹਿੰਦੇ ਵੀ ਸਾਡਾ ਆਰਕੈਸਟਰਾ ਲਾਈਨ ਦਾ ਨੁਕਸਾਨ ਨਾ ਹੋ ਜੇ। ਜੇ ਆਪਣੀ ਆਰਕੈਸਟਰਾ ਲਾਈਨ ਦਾ ਨੁਕਸਾਨ ਹੋ ਗਿਆ, ਉਹਦੇ 'ਚ ਬਹੁਤ ਘੱਟ ਹੈ, ਕੱਲ੍ਹ ਨੂੰ ਲੋਕਾਂ ਨੇ ਸਾਨੂੰ ਬੁਲਾਉਣਾ ਨਹੀਂ, ਤੇ ਜਿਹੜੇ ਕੋਈ ਥੋੜ੍ਹੇ ਹਲਕੇ ਕਲਾਕਾਰ ਨੇ ਉਹਨਾਂ ਨੂੰ ਕੌਣ ਲੈ ਕੇ ਜਾਊਗਾ? ਗਿੱਧੇ ਭੰਗੜੇ ਬੰਦ ਹੋ ਗਏ, ਫਿਰ ਕੀ ਕਰਾਂਗੇ ਆਪਾਂ ਮੁੜ ਕੇ? ਹਜੇ ਤੇ ਇੱਦਾਂ ਹੀ ਲੱਗਦਾ ਪਿਆ। ਕੰਮ ਕਿੰਨੇ ਦਿਨ ਰਹਿ ਗਿਆ? 15 ਅਕਤੂਬਰ ਤੋਂ ਕਹਿੰਦੇ ਆ ਜੀ ਸਟਾਰਟ ਹੋਊਗਾ, 15 ਨਵੰਬਰ ਨੂੰ ਸਟਾਰਟ ਹੁੰਦਾ, 15 ਦਸੰਬਰ ਨੂੰ ਬੰਦ ਹੋ ਜਾਂਦਾ, 15 ਜਨਵਰੀ ਨੂੰ ਸਟਾਰਟ ਹੁੰਦਾ, 15 ਫਰਵਰੀ ਨੂੰ ਬੰਦ ਹੁੰਦਾ। 60-70 ਦਿਨਾਂ 'ਚ ਤੁਸੀਂ ਕੀ ਕਰ ਲੋਗੇ ਕੰਮ? ਔਰ ਪੂਰੇ ਸਾਲ ਦੀਆਂ ਰੋਟੀਆਂ ਖਾਣੀਆਂ ਨੇ। ਹਰ ਬੰਦਾ ਪਰੇਸ਼ਾਨ ਹੈ ਇਸ ਟਾਈਮ ਕੰਮ ਤੋਂ। ਕਿਸੇ ਨੂੰ ਪੁੱਛੋ ਕਿਸੇ ਦਾ ਸੀਜ਼ਨ ਵਧੀਆ ਨਹੀਂ ਲੱਗਾ ਹੋਊਗਾ। ਮੈਨੂੰ ਕੋਈ ਅੱਜ ਤੱਕ ਹੁਣ ਆ ਕੇ ਕਹਦੇ ਵੀ ਅਸੀਂ ਤਾਂ ਬਹੁਤ ਵੱਡਾ ਸੀਜ਼ਨ ਲਾਇਆ, ਬਹੁਤ ਵੱਡਾ ਨਹੀਂ ਲੱਗਾ, ਬਹੁਤ ਵੱਡਾ 5 ਸਾਲ ਪਹਿਲੇ ਲੱਗਦਾ ਸੀ ਨੋਟਬੰਦੀ ਤੋਂ ਪਹਿਲੇ, ਹੁਣ ਨਹੀਂ ਲੱਗਦਾ।
ਨੋਟਬੰਦੀ, ਕੋਵਿਡ ਨੇ ਕਾਫੀ ਅਸਰ।
ਬਹੁਤ ਹੀ ਬਹੁਤ, ਅਜੇ ਤੱਕ ਲੋਕੀ ਲੱਤਾਂ ਹੀ ਨਹੀਂ ਬਾਹਰ ਆਈਆਂ ਲੋਕਾਂ ਦੀ ਜ਼ਮੀਨ ਚੋਂ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਹਨੀ ਨੰਬਰ 1 ਤੋਂ ਹਨੀ ਜੀ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਬਦਲਦੇ ਦੌਰ ਦੇ ਨਾਲ ਬੜਾ ਕੁਝ ਬਦਲਿਆ, ਪਰ ਵਿਵਾਦਾਂ ਦੇ ਵਿੱਚ ਕੁਝ ਨਹੀਂ ਰੱਖਿਆ। ਜੇਕਰ ਕਿਸੇ ਤੋਂ ਕੋਈ ਗਲਤੀ ਹੋਈ ਹੈ ਤਾਂ ਉਹਨੂੰ ਬੈਠ ਕੇ ਸੁਲਝਾ ਲੈਣਾ ਚਾਹੀਦਾ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।